ਚੱਕੋ ਤੁਸੀਂ, ਚੱਕ ਕੇ ਨਿਕਲੋ ਮੋਹਰੇ, ਕਰ ਲਓ ਛੋੜ ਬਰਾਬਰ, ਮੋਹਰੇ ਚਲ ਜਾਓ।
अपनी रक्षा आप करेंगे।
ਉਹ ਚਲੋ ਮਹਾਰਾਜ, ਟੋਪੇ ਲਾ ਕੇ ਖੜੇ ਹੋ ਗਏ।
ਜੈ ਵੀਰ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! हिंदुओं के हथियारों को गोली मारो सालों को! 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 ਕੀ ਹੋਇਆ? ਕਰੋ ਸਿਆਪਾ, ਕਰੋ ਸਿਆਪਾ! ਅੱਤਵਾਦ, ਅੱਤਵਾਦ! ਪਾਕਿਸਤਾਨ, ਪਾਕਿਸਤਾਨ! हिंदुओं के हथियारों को।
ਪਾਕਿਸਤਾਨ ਹਾਏ ਹਾਏ, ਪਾਕਿਸਤਾਨ ਹਾਏ ਹਾਏ, ਅੱਤਵਾਦ ਹਾਏ ਹਾਏ,
ਨਹੀਂ ਹੈਗਾ ਮੇਰੇ ਨਾਲ। ਚੱਕੋ ਤੁਸੀਂ, ਚੱਕ ਕੇ ਨਿਕਲੋ ਮੋਹਰੇ, ਕਰ ਲਓ ਛੋੜ ਬਰਾਬਰ, ਮੋਹਰੇ ਚਲ ਜਾਓ।
ਆਪਣੀ ਰੱਖਿਆ ਆਪ ਕਰੇਂਗੇ।
ਉਹ ਚਲੋ ਮਹਾਰਾਜ, ਟੋਪੇ ਲਾ ਕੇ ਖੜੇ ਹੋ ਗਏ।
ਜੈ ਵੀਰ। ਪਾਕਿਸਤਾਨ ਮੁਰਦਾਬਾਦ, ਪਾਕਿਸਤਾਨ ਮੁਰਦਾਬਾਦ, ਹਿੰਦੁਸਤਾਨ, ਹਿੰਦੁਸਤਾਨ।
ਜੈ ਕਰਾਏ ਵੀਰ ਬਜਰੰਗੇ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਪਹਿਲਗਾਮ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀਆਂ ਨੇ ਹਮਲਾ ਕੀਤਾ, ਉਹਦੇ ਵਿੱਚ ਸਾਡੇ ਭਰਾ ਜਿਹੜੇ ਸ਼ਹੀਦ ਹੋਏ ਆ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਗਿਆ ਆ, ਅਸੀਂ ਉਹਦੀ ਕੜੀ ਨਿੰਦਾ ਕਰਦੇ ਆ ਤੇ ਸਰਕਾਰ ਤੋਂ ਅਪੀਲ ਕਰਦੇ ਆ ਕਿ ਉਹ ਜਿਹੜੇ ਅੱਤਵਾਦੀ ਸੀ, ਉਹਨਾਂ ਨੂੰ ਜਲਦ ਤੋਂ ਜਲਦ ਚੌਂਕ ਦੇ ਫੜ ਕੇ ਚੌਂਕ ਦੇ ਵਿੱਚ ਫਾਂਸੀ ਦੇਣੀ ਚਾਹੀਦੀ ਹੈ। ਉਹਨਾਂ ਨੂੰ ਜੇਲ੍ਹਾਂ 'ਚ ਰੱਖਣ ਦੀ ਲੋੜ ਨਹੀਂ, ਉਹਨਾਂ ਨੂੰ ਪਾਲਣ ਦੀ ਲੋੜ ਨਹੀਂ ਹੈਗੀ। ਅੱਜ ਪੂਰਾ ਫਗਵਾੜਾ ਇਹ ਪੂਰਾ ਸੰਪੂਰਨ ਬੰਦ ਰਿਹਾ। ਅਸੀਂ ਸ਼ਹਿਰ ਵਾਸੀ ਤੇ ਦੁਕਾਨਾਂ ਦੇ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਕਜੁੱਟ ਹੋ ਜਾਓ, ਹਜੇ ਵੀ ਹੋ ਜਾਓ। ਕੱਲ ਇਦਾਂ ਦਾ ਮੌਕਾ ਆਣਾ, ਤੁਹਾਡੇ ਘਰਾਂ 'ਚ ਵੜੂਗੇ। ਔਰ ਆਹ ਦੁਕਾਨਾਂ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ, ਸ਼ਹਿਰ ਤੇ ਹਰ ਸ਼ਹਿਰ ਦੇ ਵਿੱਚ ਇੱਕ ਕਹਿਣਾ ਚਾਹੁੰਦਾ, ਜਿਹਨੂੰ ਵੀ ਤੁਸੀਂ ਦੁਕਾਨ ਦੇਣੀ ਆ, ਉਹਦਾ ਪਤਾ ਕਰ ਲਓ ਕਿੱਥੋਂ ਆਇਆ ਆ। ਇਹ ਬਾਅਦ ਚੋਂ ਤੁਹਾਡੇ ਘਰਾਂ 'ਚ ਉਹਨਾਂ ਨੇ ਕਬਜ਼ੇ ਕਰਨੇ ਆ। ਇਹ ਚੇਤਾਵਨੀ ਦੇ ਰਿਹਾ ਮੈਂ ਸਾਰੇ ਪ੍ਰਸ਼ਾਸਨ ਨੂੰ ਵੀ, ਵਿੱਚ ਹੀ ਆ ਸ਼ਹਿਰ ਵਾਸੀਆਂ ਨੂੰ। ਜੈ ਸ਼੍ਰੀ ਰਾਮ।